ਪਹਿਲਾਂ ਤੁਸੀਂ ਉਹ ਗਰਨੇਡ ਸੁੱਟਣ ਵਾਲੀ ਵੀਡੀਓ ਦੇਖ ਲਵੋ ਅਤੇ ਸੁਣ ਲਵੋ
सबका ठीक है। अच्छा, इंडिया पंजाब जलंधर में रात को जो ग्रेनेड फेंका गया है, वो इसलिए फेंका गया, वो मेरे खाना काबा को, मेरे इस्लाम को, मेरे नबियों को गालियां निकालता था, ठीक है। और इसमें जो है कि अगर बच गया, अगर तो बच गया तो इंशाअल्लाह ताला फिर करेंगे। और ये एक नहीं है, ये पूरे पांच बंदे हैं जिन्होंने किया था और ये समझ रहे थे हम भूल गए थे। बाकी दोनों मेरे भाइयों का शुक्रिया, जिशान अख्तर का भी, हैप्पी पशिया, वो भी मेरा भाई है, उसका भी शुक्रिया।
ਸ਼ਹਿਜ਼ਾਦ ਭੱਟੀ ਪਹਿਲਾਂ ਦੋ ਹਜ਼ਾਰ ਚੌਵੀ ਵਿੱਚ ਉਦੋਂ ਚਰਚਾ ਵਿੱਚ ਆਉਂਦਾ ਹੈ ਜਦੋਂ ਉਸ ਦੀ ਲਾਰੈਂਸ ਬਿਸ਼ਨੋਈ ਨਾਲ ਇੱਕ ਵੀਡੀਓ ਕਾਲ ਸਾਹਮਣੇ ਆਉਂਦੀ ਹੈ। ਲਾਰੈਂਸ ਬਿਸ਼ਨੋਈ ਉਸ ਵੀਡੀਓ ਕਾਲ ਉੱਤੇ ਸ਼ਹਿਜ਼ਾਦ ਭੱਟੀ ਨੂੰ ਈਦ ਦੀਆਂ ਮੁਬਾਰਕਾਂ ਦੇ ਰਿਹਾ ਹੁੰਦਾ ਹੈ। ਇਹ ਉਹੀ ਪਾਕਿਸਤਾਨ ਆਧਾਰਿਤ ਗੈਂਗਸਟਰ ਹੈ, ਹੁਣ ਇਸ ਦੀ ਲੋਕੇਸ਼ਨ ਦੁਬਈ ਵਿੱਚ ਦੱਸੀ ਜਾਂਦੀ ਹੈ। ਕਿੰਨੀ ਦੇਰ ਇਹ ਗ੍ਰਨੇਡ ਹਮਲਿਆਂ ਦੀ ਲੜੀ ਐਂ ਚੱਲਦੀ ਰਹੇਗੀ? ਕੀ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਇਸ ਉੱਤੇ ਠੱਲ੍ਹ ਪਾ ਸਕੇਗੀ?